ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਵਾਸਤੇ ਅੱਜ ਦਾ ਜੋ ਅਸੀਂ ਫ*ਲੈਗ ਮਾਰਚ ਕੱਢੇ ਜਾ ਰਹੇ ਹੈਗੇ ਆ। ਗੈਰ ਕਾਨੂੰਨ ਗੈਰ ਕਾਨੂੰਨੀ ਅਨਸਰ ਜੋ ਹੈਗੇ ਆ, ਉਹਨਾਂ ਦੇ ਵਿੱਚ ਮਨ ਉਹਨਾਂ ਦੇ ਮਨ ਦੇ ਵਿੱਚ ਡਰ ਵੀ ਪਊਗਾ। ਆਲੇ ਦੁਆਲੇ ਦੇ ਵਿੱਚ ਜੋ ਵੀ ਉੱਥੇ ਦੀ ਇੱਦਾਂ ਦੀ ਕੋਈ ਕੰਮ ਹੋਵੇ ਜੋ ਗੈਰ ਕਾਨੂੰਨੀ ਹੈ, ਉਹਦੇ ਉਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦੇਵੇ ਔਰ ਆਪਾਂ ਉਹਨਾਂ ਦੇ ਨਾਲ ਮਿਲ ਕੇ ਆਪਣਾ ਕੰਮ ਕਰੀਏ ਜੀ। ਜੋ ਇਲੈਕਸ਼ਨ ਜੋ ਹੈਗੇ ਜੀ ਆਪਣੀ ਲੋਕ ਸਭਾ ਚੋਣ ਦੋ ਹਜ਼ਾਰ ਚੌਵੀ, ਉਹਦੇ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਵਾਸਤੇ ਅੱਜ ਦਾ ਜੋ ਅਸੀਂ ਫ*ਲੈਗ ਮਾਰਚ ਕੱਢੇ ਜਾ ਰਹੇ ਹੈਗੇ ਆ। ਔਰ ਇਹਦੇ ਵਿੱਚ ਜੋ ਬੀਐਸਐਫ ਜੋ ਸਾਡੇ ਸਾਡੇ ਕੋਲ ਆਈ ਹੋਈ ਹੈ, ਬਾਹਰ ਤੋਂ ਫੋਰਸ ਜੋ ਆਈ ਹੈ, ਉਹ ਵੀ ਸਾਡੇ ਨਾਲ ਹੈਗੀ ਆ। ਔਰ ਤੁਹਾਡੇ ਮੀਡੀਆ ਰਾਹੀਂ ਮੈਂ ਪਬਲਿਕ ਨੂੰ ਅਪੀਲ ਕਰਨਾ ਚਾਹਾਂਗੀ ਕਿ ਜਿੱਥੇ ਵੀ ਕੋਈ ਵੀ ਗੈਰ ਕਾਨੂੰਨੀ ਕੰਮ ਚੱਲ ਰਿਹਾ ਹੋ, ਉਹਨਾਂ ਉਹ ਉਹਨਾਂ ਦੇ ਨੌਲੇਜ 'ਚ ਆਵੇ, ਉਹਨੂੰ ਪੁਲਿਸ ਨੂੰ ਜ਼ਰੂਰ ਇਨਫੋਰਮ ਕਰ ਲੈਣ। ਸਭ ਤੋਂ ਇੰਪੋਰਟੈਂਟ ਹੈਗਾ ਔਰ ਸਭ ਤੋਂ ਜੋ ਟੋਲ ਫ੍ਰੀ ਸਾਡਾ ਨੰਬਰ ਹੈਗਾ ਇੱਕ ਸੌ ਬਾਰਾਂ, ਉਹਦੇ ਵਿੱਚ ਇਨਫੋਰਮ ਕਰਕੇ ਤੁਰੰਤ ਸਾਨੂੰ ਦੱਸ ਦੇਣ ਕਿ ਤਾਂ ਕਿ ਉਹਦੇ ਉੱਤੇ ਕਾਰਵਾਈ ਹੋਵੇ ਔਰ ਇਹ ਇਲੈਕਸ਼ਨ ਜੋ ਹੈਗਾ ਕੰਪਲੀਟਲੀ ਫ੍ਰੀ ਐਂਡ ਫੇਅਰ ਚਲੇ ਜਾਣ।
ਸਰ, ਕਿੰਨੀ ਪੈਰਾਮਿਲਟਰੀ ਫੋਰਸ ਹੈ, ਕਿੰਨੀ ਪੰਜਾਬ ਪੁਲਿਸ ਦੀਆਂ ਟੁਕੜੀਆਂ ਬਾਹਰੋਂ ਮੰਗਵਾਈਆਂ ਗਈਆਂ?
ਅੱਜ ਹੁਣ ਤੱਕ ਦੀ ਜੋ ਹੈਗੀ ਜੀ, ਸਾਡੇ ਕੋਲ ਬਟਾਲਾ ਜ਼ਿਲ੍ਹੇ ਦੇ ਵਿੱਚ ਇੱਕ ਕੰਪਨੀ ਜੋ ਬੀਐਸਐਫ ਦੀ ਆਈ ਹੋਈ ਹੈ ਪੈਰਾਮਿਲਟਰੀ ਦੀ, ਔਰ ਹਾਲੇ ਸਟੇਟ ਪੁਲਿਸ ਦਾ ਜੋ ਐਸਏਪੀ ਜਿਹਨਾਂ ਨੂੰ ਕਹਿੰਦੇ ਆਪਾਂ ਸਟੇਟ ਆਰਮਡ ਪੁਲਿਸ, ਉਹਦਾ ਅਲੋਕੇਸ਼ਨ ਹਾਲੇ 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 ਸਾਨੂੰ ਹੋਇਆ ਨਹੀਂ ਹੈਗਾ। ਜਿਵੇਂ ਜਿਵੇਂ ਮੈਂ ਪਹਿਲੇ ਵੀ ਦੱਸ ਦਿੱਤੀ ਸੀ ਜੀ, ਜੈਸੇ ਹੀ ਆਪਣੇ ਇਲੈਕਸ਼ਨ ਦਾ ਜੋ ਡੇਟ ਨੇੜੇ ਹੋਊਗਾ, ਉਸ ਵੇਲੇ ਜੋ ਹੈਗਾ ਉੱਥੋਂ ਫਿਰ ਬਾਹਰੀ ਸਟੇਟ ਤੋਂ ਬਾਹਰੀ ਜਦੋਂ first phase, second phase, third phase, ਉੱਥੋਂ ਜਦੋਂ ਫੋਰਸ ਫ੍ਰੀ ਹੋ ਜਾਂਦੀ ਹੈ, ਉਹਦੀ ਮੂਵਮੈਂਟ ਜੋ ਹੈਗਾ ਅਗਲੇ ਵਾਲੇ ਸਟੇਟ ਦੇ ਵਿੱਚ ਆ ਜਾਂਦੀ ਹੈ।
ਗੈਰ ਵਿਰੋਧੀ ਅਨਸਰ ਔਰ ਸਿਵਲ ਲੋਕਾਂ ਤੇ ਇਸ ਫਲੈਗ ਮਾਰਚ ਦਾ ਕੀ ਅਸਰ ਜਾਏਗਾ?
ਬਿਲਕੁਲ ਜੀ, ਇਹਦੇ ਵਿੱਚ ਜੋ ਜੋ ਆਪਣੀ ਸਿਵਲੀਅਨ ਹੈ, ਕਾਮਨ ਪਬਲਿਕ ਹੈ, ਉਹਨਾਂ ਨੂੰ ਇੱਕ ਕੌਨਫੀਡੈਂਸ ਦਾ ਫੀਲ ਹੋਊਗਾ ਔਰ ਜੋ ਗੈਰ ਕਾਨੂੰਨ ਗੈਰ ਕਾਨੂੰਨੀ ਅਨਸਰ ਜੋ ਹੈਗੇ ਆ, ਉਹਨਾਂ ਦੇ ਵਿੱਚ ਮਨ ਉਹਨਾਂ ਦੇ ਮਨ ਦੇ ਵਿੱਚ ਡਰ ਵੀ ਪਊਗਾ, ਕਿਉਂਕਿ ਉਹਨਾਂ ਨੂੰ ਇੱਕ ਇਹ ਮੈਸੇਜ ਮਿਲ ਜੂਗਾ ਜੀ ਫੋਰਸ ਪੂਰੀ ਤਾਇਨਾਤ ਯਹਾਂ ਪੇ ਅਲਰਟ ਹੈ ਔਰ ਤਾਇਨਾਤ ਨੇ ਔਰ ਉਹ ਲੋਕਾਂ ਵਾਸਤੇ ਖੜੇ ਨੇ। ਔਰ ਇਹਦੇ ਵਿੱਚ I hope ਕਿ ਜੋ ਪਬਲਿਕ ਵੀ ਸਾਡਾ ਸਾਥ ਦੇਊਗੀ ਔਰ ਉਹ ਸਾਨੂੰ ਇਨਫੋਰਮੇਸ਼ਨ ਵੀ ਦੇਊਗੀ ਉਹਦੇ ਉਹਨਾਂ ਦੇ ਆਲੇ ਦੁਆਲੇ ਦੇ ਵਿੱਚ ਜੋ ਵੀ ਉੱਥੇ ਦੀ ਇੱਦਾਂ ਦੀ ਕੋਈ ਕੰਮ ਹੋਵੇ ਜੋ ਗੈਰ ਕਾਨੂੰਨੀ ਹੈ, ਉਹਦੇ ਉਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦੇਵੇ ਔਰ ਆਪਾਂ ਉਹਨਾਂ ਦੇ ਨਾਲ ਮਿਲ ਕੇ ਆਪਣਾ ਕੰਮ ਕਰੀਏ ਜੀ। Thank you. ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਵਾਸਤੇ ਅੱਜ ਦਾ ਜੋ ਅਸੀਂ ਫ*ਲੈਗ ਮਾਰਚ ਕੱਢੇ ਜਾ ਰਹੇ ਹੈਗੇ ਆ। ਗੈਰ ਕਾਨੂੰਨ ਗੈਰ ਕਾਨੂੰਨੀ ਅਨਸਰ ਜੋ ਹੈਗੇ ਆ, ਉਹਨਾਂ ਦੇ ਵਿੱਚ ਮਨ ਉਹਨਾਂ ਦੇ ਮਨ ਦੇ ਵਿੱਚ ਡਰ ਵੀ ਪਊਗਾ। ਆਲੇ ਦੁਆਲੇ ਦੇ ਵਿੱਚ ਜੋ ਵੀ ਉੱਥੇ ਦੀ ਇੱਦਾਂ ਦੀ ਕੋਈ ਕੰਮ ਹੋਵੇ ਜੋ ਗੈਰ ਕਾਨੂੰਨੀ ਹੈ, ਉਹਦੇ ਉਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦੇਵੇ ਔਰ ਆਪਾਂ ਉਹਨਾਂ ਦੇ ਨਾਲ ਮਿਲ ਕੇ ਆਪਣਾ ਕੰਮ ਕਰੀਏ ਜੀ। ਜੋ ਇਲੈਕਸ਼ਨ ਜੋ ਹੈਗੇ ਜੀ ਆਪਣੀ ਲੋਕ ਸਭਾ ਚੋਣ ਦੋ ਹਜ਼ਾਰ ਚੌਵੀ, ਉਹਦੇ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਵਾਸਤੇ ਅੱਜ ਦਾ ਜੋ ਅਸੀਂ ਫ*ਲੈਗ ਮਾਰਚ ਕੱਢੇ ਜਾ ਰਹੇ ਹੈਗੇ ਆ। ਔਰ ਇਹਦੇ ਵਿੱਚ ਜੋ ਬੀਐਸਐਫ ਜੋ ਸਾਡੇ ਸਾਡੇ ਕੋਲ ਆਈ ਹੋਈ ਹੈ, ਬਾਹਰ ਤੋਂ ਫੋਰਸ ਜੋ ਆਈ ਹੈ, ਉਹ ਵੀ ਸਾਡੇ ਨਾਲ ਹੈਗੀ ਆ। ਔਰ ਤੁਹਾਡੇ ਮੀਡੀਆ ਰਾਹੀਂ ਮੈਂ ਪਬਲਿਕ ਨੂੰ ਅਪੀਲ ਕਰਨਾ ਚਾਹਾਂਗੀ ਕਿ ਜਿੱਥੇ ਵੀ ਕੋਈ ਵੀ ਗੈਰ ਕਾਨੂੰਨੀ ਕੰਮ ਚੱਲ ਰਿਹਾ ਹੋ, ਉਹਨਾਂ ਉਹ ਉਹਨਾਂ ਦੇ ਨੌਲੇਜ 'ਚ ਆਵੇ, ਉਹਨੂੰ ਪੁਲਿਸ ਨੂੰ ਜ਼ਰੂਰ ਇਨਫੋਰਮ ਕਰ ਲੈਣ। ਸਭ ਤੋਂ ਇੰਪੋਰਟੈਂਟ ਹੈਗਾ ਔਰ ਸਭ ਤੋਂ ਜੋ ਟੋਲ ਫ੍ਰੀ ਸਾਡਾ ਨੰਬਰ ਹੈਗਾ ਇੱਕ ਸੌ ਬਾਰਾਂ, ਉਹਦੇ ਵਿੱਚ ਇਨਫੋਰਮ ਕਰਕੇ ਤੁਰੰਤ ਅ, ਸਾਨੂੰ ਦੱਸ ਦੇਣ ਕਿ ਤਾਂ ਕਿ ਉਹਦੇ ਉੱਤੇ ਕਾਰਵਾਈ ਹੋਵੇ ਔਰ ਇਹ ਇਲੈਕਸ਼ਨ ਜੋ ਹੈਗਾ ਕੰਪਲੀਟਲੀ ਫ੍ਰੀ ਐਂਡ ਫੇਅਰ ਚਲੇ ਜਾਣ।
ਸਰ, ਕਿੰਨੀ ਪੈਰਾਮਿਲਟਰੀ ਫੋਰਸ, ਕਿੰਨੀ ਪੰਜਾਬ ਪੁਲਿਸ ਦੀਆਂ ਟੁਕੜੀਆਂ ਬਾਹਰੋਂ ਮੰਗਵਾਈਆਂ ਗਈਆਂ?
ਅੱਜ ਅ, ਹੁਣ ਤੱਕ ਦੀ ਜੋ ਹੈਗੀ ਜੀ, ਸਾਡੇ ਕੋਲ ਬਟਾਲਾ ਜ਼ਿਲ੍ਹੇ ਦੇ ਵਿੱਚ ਇੱਕ ਕੰਪਨੀ ਜੋ ਬੀਐਸਐਫ ਦੀ ਆਈ ਹੋਈ ਹੈ ਪੈਰਾਮਿਲਟਰੀ ਦੀ, ਔਰ ਹਲੇ ਸਟੇਟ ਪੁਲਿਸ ਦਾ ਜੋ ਐਸਏਪੀ ਜਿਹਨਾਂ ਨੂੰ ਕਹਿੰਦੇ ਆਪਾਂ ਸਟੇਟ ਆਰਮਡ ਪੁਲਿਸ, ਉਹਦਾ ਅਲੋਕੇਸ਼ਨ ਸਾਲੇ ਅ, ਹਾਲੇ ਹਾਲੇ ਸਾਨੂੰ ਹੋਇਆ ਨਹੀਂ ਹੈਗਾ। ਜਿਵੇਂ ਅ, ਜਿਵੇਂ ਮੈਂ ਪਹਿਲੇ ਵੀ ਦੱਸ ਦਿੱਤੀ ਸੀ ਜੀ, ਅ, ਜੈਸੇ ਹੀ ਆਪਣੇ ਇਲੈਕਸ਼ਨ ਦਾ ਜੋ ਡੇਟ ਨੇੜੇ ਹੋਊਗਾ, ਉਸ ਵੇਲੇ ਜੋ ਹੈਗਾ ਉੱਥੋਂ ਫਿਰ ਬਾਹਰੀ ਸਟੇਟ ਤੋਂ ਬਾਹ- ਬਾਹਰੀ ਜਦੋਂ first phase, second phase, third phase, ਉੱਥੋਂ ਜਦੋਂ ਫੋਰਸ ਫ੍ਰੀ ਹੋ ਜਾਂਦੀ ਹੈ, ਉਹਦੀ ਮੂਵਮੈਂਟ ਜੋ ਹੈਗਾ ਅਗਲੇ ਵਾਲੇ ਸਟੇਟ ਦੇ ਵਿੱਚ ਆ ਜਾਂਦੀ ਹੈ।
ਗੈਰ ਵਿਰੋਧੀ ਅਨਸਰ ਔਰ ਸਿਵਲ ਲੋਕਾਂ ਤੇ ਇਸ ਫਲੈਗ ਮਾਰਚ ਦਾ ਕੀ ਅਸਰ ਜਾਏਗਾ?
ਬਿਲਕੁਲ ਜੀ, ਇਹਦੇ ਵਿੱਚ ਜੋ ਬੰ- ਜੋ ਆਪਣੀ ਸਿਵਲੀਅਨ ਹੈ, ਕਾਮਨ ਪਬਲਿਕ ਹੈ, ਉਹਨਾਂ ਨੂੰ ਇੱਕ ਕੌਨਫੀਡੈਂਸ ਦਾ ਫੀਲ ਹੋਊਗਾ ਔਰ ਜੋ ਗੈਰ ਕਾਨੂੰਨ ਗੈਰ ਕਾਨੂੰਨੀ ਅਨਸਰ ਜੋ ਹੈਗੇ ਆ, ਉਹਨਾਂ ਦੇ ਵਿੱਚ ਮਨ ਉਹਨਾਂ ਦੇ ਮਨ ਦੇ ਵਿੱਚ ਡਰ ਵੀ ਪਊਗਾ, ਕਿਉਂਕਿ ਉਹਨਾਂ ਨੂੰ ਅ, ਇੱਕ ਇਹ ਮੈਸੇਜ ਮਿਲ ਜੂਗਾ ਜੀ ਫੋਰਸ ਪੂਰੀ ਤਾਇਨਾਤ ਯਹਾਂ ਪੇ ਅਲਰਟ ਹੈ ਔਰ ਤਾਇਨਾਤ ਨੇ ਔਰ ਉਹ ਲੋਕਾਂ ਵਾਸਤੇ ਖੜੇ ਨੇ। ਔਰ ਇਹਦੇ ਵਿੱਚ I hope ਕਿ ਜੋ ਪਬਲਿਕ ਵੀ ਸਾਡਾ ਅ, ਸਾਥ ਦੇਊਗੀ ਔਰ ਉਹ ਸਾਨੂੰ ਇਨਫੋਰਮੇਸ਼ਨ ਵੀ ਦੇਊਗੀ ਉਹਦੇ ਆ- ਉਹਨਾਂ ਦੇ ਆਲੇ ਦੁਆਲੇ ਦੇ ਵਿੱਚ ਜੋ ਵੀ ਅ, ਉੱਥੇ ਦੀ ਇੱਦਾਂ ਦੀ ਕੋਈ ਕੰਮ ਹੋਵੇ ਜੋ ਗੈਰ ਕਾਨੂੰਨੀ ਹੈ, ਉਹਦੇ ਉਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦੇਵੇ ਔਰ ਆਪਾਂ ਉਹਨਾਂ ਦੇ ਨਾਲ ਮਿਲ ਕੇ ਆਪਣਾ ਕੰਮ ਕਰੀਏ ਜੀ। Thank you.